ਪਿਛਲੇ ਗੇੜੇ ਆਪਾਂ ਬੱਤੀ ਲੀਟਰ ਦੁੱਧ ਚੋਇਆ, ਐਤਕੀ ਚੌਂਤੀ ਲੀਟਰ ਦੁੱਧ ਹੈ ਜਿਹੜਾ ਇਹ ਦਊਗੀ।
ਹਾਂਜੀ ਹਾਂਜੀ।
ਠੀਕ ਹੈ, ਇਹਦੀ ਕੀ ਆਪਾਂ ਡਿਮਾਂਡ ਕਰਦੇ ਹਾਂ?
ਇਹਦਾ ਪਚਾਸੀ ਹਜ਼ਾਰ ਰੁਪਏ ਮੁੱਲ ਕਰਦੇ ਆ ਬਾਈ।
ਪਚਾਸੀ ਹਜ਼ਾਰ ਰੁਪਏ ਦਾ ਮੁੱਲ ਕਰਦੇ ਹਾਂ ਤੇ ਮੌਕੇ ਤੇ ਲੈਣ ਦੇਣ ਹੋ ਜਾਊਗਾ ਹਨਾ, ਮਾਨ ਸਨਮਾਨ ਹੋ ਜਾਊਗਾ।
ਹਾਂਜੀ। ਮਾਨ ਸਨਮਾਨ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ।
ਤੇ ਬਾਕੀ ਆਪਾਂ ਬਾਈ ਜੀ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇਤਾ, ਐਡਰੈਸ ਵੀ ਆਪਾਂ ਤੁਹਾਨੂੰ ਮੈਂਸ਼ਨ ਕਰ ਦਾਂਗੇ, ਜੇ ਕਿਸੇ ਵੀਰ ਨੇ ਇਹ ਗਾਈਆਂ ਲੈਣੀਆਂ ਹੋਣ ਤੇ ਸੰਪਰਕ ਕਰ ਲੇ।
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਗਾਈਆਂ। ਜਿਹੜੇ ਵੀਰ ਗਾਈਆਂ ਲੈਣ ਦੇ ਚਾਹਵਾਨ ਹੁੰਦੇ ਆ, ਭਾਵੇਂ ਉਹਨਾਂ ਨੇ ਨਵਾਂ dairyfarm ਕਰਨਾ ਹੈ ਜਾਂ ਕਿਸੇ ਹੋਰ ਪਰਪਸ ਵਾਸਤੇ, ਤੇ ਉਹਨਾਂ ਵਾਸਤੇ ਆਪਣੀ ਇਹ ਵੀਡੀਓ ਹੈ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਗਾਈਆਂ ਦਿਖਾਉਣੀਆਂ, ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਜਿਨ੍ਹਾਂ ਦੀਆਂ ਇਹ ਗਾਈਆਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਗਾਈਆਂ ਜਿਹੜੀਆਂ ਵਿਕਾਊ ਆ?
ਆਪਣੇ ਕੋਲ ਦੋ ਗਾਵਾਂ ਬਾਈ, ਇੱਕ ਤਾਂ ਐਰ ਸ਼ਹਿਰ ਚ ਹੈ ਤੇ ਇੱਕ ਐਚ ਐਫ ਕ੍ਰਾਸ ਚ ਹੈ ਜੀ।
ਠੀਕ ਹੈ ਜੀ, ਜਿਹੜੀ ਆਪਾਂ ਇਹ ਪਹਿਲੀ ਗਾਂ ਵੇਖੀ ਜਾਂਦੇ ਆ, ਇਹ ਕਿਹੜੀ ਬਰੀਡ ਦੇ ਅੰਦਰ ਆ ਜਾਂਦੀ ਹੈ?
ਹਾਂਜੀ ਹਾਂਜੀ। ਇਹ ਐਚ ਐਫ ਕ੍ਰਾਸ ਚ ਹੈ ਬਾਈ।
ਐਚ ਐਫ ਕ੍ਰੋਸ ਚ ਇਹ ਗਾਂ।
ਹਾਂਜੀ।
ਤੇ ਇਹਦੀ ਕੀ ਡਿਟੇਲ ਹੈ, ਜਿਵੇਂ ਕਿ ਆਪਾਂ ਕਹਿ ਦਿੰਨੇ ਵੀ ਇਹ ਕਿੰਨਵੇਂ ਸੂਏ ਆ?
ਇਹ ਬਾਈ ਦੂਜੇ ਸੂਏ ਸੂੰਦੀ ਹੈ।
ਅੱਛਾ, ਇਹ ਦੂਜੇ ਸੂਏ ਸੂੰਦੀ ਹੈ।
ਹਾਂ।
ਤੇ ਕਿੰਨਾ ਟਾਈਮ ਰਹਿ ਗਿਆ ਇਹਦੇ ਸੂਣ ਚ?
ਇਹ ਬਸ ਵੀਹ ਬਾਈ ਦਿਨ ਰਹਿ ਗਏ ਬਾਈ ਸੂਣ ਦੇ।
ਵੀਹ ਬਾਈ ਦਿਨ ਇਹਦੇ ਸੂਣ ਚ ਰਹਿੰਦੇ ਆ।
ਹਾਂਜੀ।
ਤੇ ਇਹਦੇ ਮਿਲਕ ਰਿਕਾਰਡ ਕੀ ਹੈ ਇਹਦਾ, ਵੀ ਕਿੰਨੇ ਲੀਟਰ ਇਹ ਦੁੱਧ ਦਿੰਦੀ ਹੈ?
ਪਿਛਲੇ ਗੇੜੇ ਬਾਈ ਤੀਹ ਲੀਟਰ ਦੁੱਧ ਪਾਇਆ ਨੇ ਪਹਿਲਾਂ ਨੇ। ਆਪਾਂ ਹਾਂ ਹਾਂ ਆਪਾਂ ਲੈ ਹਾਂ ਘਰ ਦੀ ਨਹੀਂ, ਆਪਣੇ ਆਪਾਂ ਲੈ ਕੇ ਆਏ ਸੀ ਪਿਛਲੇ ਗੇੜੇ punjab ਚੋਂ, ਉਹਨਾਂ ਨੇ ਆਪਾਂ ਨੂੰ ਪਹਿਲਾਂ ਕਹਿ ਕੇ ਦਿੱਤੀ ਪਿਛਲੇ ਗੇੜੇ।
ਤੀਹ ਲੀਟਰ ਦੁੱਧ ਨੇ ਪਹਿਲਣ ਨੇ ਦਿਨ ਦਾ। ਠੀਕ ਹੈ ਜੀ, ਪਹਿਲਣ ਕਹਿ ਕੇ ਦਿੱਤੀ ਸੀ, ਐਤਕੀ ਦੂਜੇ ਗੇੜੇ ਨੇ ਸੂਣਾ।
ਹਾਂ ਹਾਂ ਹਾਂਜੀ।
ਤੇ ਪਹਿਲੇ ਗੇੜੇ ਦਾ ਮਿਲਕ ਸੀਗਾ ਤੀਹ ਕਿਲੋ ਦੁੱਧ ਸੀਗਾ ਦਿਨ ਦਾ।
ਤੀਹ ਲੀਟਰ ਦੁੱਧ ਸੀ। ਹਾਂ। ਹਾਂਜੀ
ਤੇ ਐਚ ਐਫ ਕ੍ਰੋਸ ਚ ਇਹ ਗਾਂ ਆ ਜਾਂਦੀ ਹੈ।
ਹਾਂਜੀ
ਤੇ ਅਡਰ ਤੋਂ ਆਪਾਂ ਤੁਹਾਨੂੰ ਦੁਕਾਨ ਦਿਖਾ ਦਿੰਨੇ ਆ। ਮੇਨ ਚੀਜ਼ ਹੁੰਦੀ ਹੈ ਵੀ ਜਿਹੜੇ ਬੰਦੇ ਨੇ ਲੈਣੀ ਹੈ ਅਡਰ ਦੇਖਦਾ, ਬੋਡੀ ਸਟ੍ਰੈਚਰ ਸਟਰਕਚਰ ਦੇਖਦਾ ਹਨਾ, ਵੀ ਉੱਤੋਂ ਗਾਂ ਸਿੱਧੀ ਹੈ ਜਮਾ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਬੰਦੇ ਗਾਈਆਂ ਲੈਣ ਦੇ ਸ਼ੌਕੀਨ ਆ ਉਹ ਵੇਖਦੇ ਆ ਵੀ ਆਪਣਾ ਪਸ਼ੂ ਹੈ ਜਿਹੜਾ ਉੱਤੋਂ ਸਿੱਧਾ ਹੈ ਕਿ ਕਿਵੇਂ ਹੈ, ਕਿਉਂਕਿ ਕਈ ਵਿੰਗੀ ਹੱਡੀ ਵਾਲੇ ਪਸ਼ੂ ਹੁੰਦੇ ਹਨਾ।
ਸਹੀ ਹੈ ਜੀ। ਹਾਂਜੀ। ਨਹੀਂ ਨਹੀਂ, ਇਸ ਇਸ ਚੀਜ਼ ਦੀ ਕੋਈ ਦਿੱਕਤ ਨਹੀਂ ਕਿਸੇ ਪ੍ਰਕਾਰ ਦੀ ਵੀ।
ਠੀਕ ਹੈ ਜੀ।
ਹਾਂਜੀ।
ਤੇ ਐਚ ਐਫ ਕ੍ਰੋਸ ਹੈ, ਇਹਦਾ ਕਰਕੇ ਇਹਦਾ ਇੱਕ ਬੈਨੀਫਿਟ ਹੋਰ ਹੋ ਜਾਣਾ ਵੀ ਇਹ ਗਰਮੀ ਘੱਟ ਬਣਾਉਂਦੀਆਂ।
ਗਰਮੀ 'ਚ ਦੁੱਧ ਚੰਗਾ ਦਿੰਦੀ ਹੈ, ਗਰਮੀ ਨਹੀਂ ਮਨਾਉਂਦੀ ਬਈ।
ਹਾਂ
ਆਪਣੇ ਬਿਨਾਂ ਪੱਖੇ ਤੋਂ ਬਿਨਾਂ ਫੁਆਰੇ ਤੋਂ ਗਾਈਆਂ ਖੜੀਆਂ, ਕੋਈ ਵੀ ਗਾਂ ਗਰਮੀ ਨਹੀਂ ਮਨਾ ਰਹੀ ਹੈ।
ਠੀਕ ਹੈ ਜੀ। ਆਹ ਕ੍ਰੋਸ ਗਾਂ ਦੀ ਜਿਹੜੀ ਮੇਨ ਗੱਲ ਇਹੀ ਹੁੰਦੀ ਆ ਵੀ ਇਹ ਗਰਮੀ ਘੱਟ ਮਨਾਉਣਗੀਆਂ ਤੇ ਦੁੱਧ ਵੀ ਚੰਗਾ ਦਿੰਦੀਆਂ, ਗਰਮੀ ਦੇ ਵਿੱਚ ਇਹ ਰਹਿ ਸਕਦੀਆਂ, ਸਰਵਾਈਵ ਕਰ ਸਕਦੀਆਂ।
ਹਾਂਜੀ। ਫੈਂਟ ਵੀ ਚੰਗੀ ਮੈਨੇਜ ਕਰਦੀ ਹੈ, ਮੰਨ ਲਓ ਦੁੱਧ ਦੂਜੀ ਗਾਂ ਨਾਲੋਂ ਫੈਂਟ ਜ਼ਿਆਦਾ ਰਹਿੰਦੀ ਹੈ ਇਹਦੀ।
ਬਾਈ ਜੀ ਇਹ ਗਾਂ ਦੀ ਆਪਾਂ ਜਾਣਕਾਰੀ ਤਾਂ ਦੇਤੀ ਹੈ ਨਾ ਸਾਰੀ ਵੀ ਕਿੰਨਾ ਦੁੱਧ ਹੈ ਤੇ ਕਿਹੜੀ ਇਹ ਬਰੀਡ ਹੈ।
ਹਾਂਜੀ ਹਾਂਜੀ।
ਤੇ ਆਪਾਂ ਇੱਕ ਵਾਰੀ ਬੋਡੀ ਜਿਹੜੀ ਇਹਦੀ ਬੋਡੀ ਸਟਰਕਚਰ ਹੈ ਚਾਰੇ ਪਾਸਿਓਂ ਆਪਾਂ ਦਿਖਾ ਦਿੰਨੇ ਆ।
ਸਹੀ ਹੈ ਜੀ।
ਆਰਡਰ ਵੀ ਬਹੁਤ ਵਧੀਆ ਇਹਦਾ, ਬੋਡੀ ਤਾਂ ਤੋਂ ਜਿਹੜੀ ਰੀੜ੍ਹ ਦੀ ਹੱਡੀ ਹੈ ਜਮਾਂ ਸਿੱਧੀ ਹੈ, ਆਪਣੇ ਦਰਸ਼ਕ ਵੇਖ ਸਕਦੇ ਵਿੱਚ।
ਹਾਂਜੀ।
ਤੇ ਹੁਣ ਆਪਾਂ ਇਹਦੇ ਮੁੱਲ ਦੀ ਗੱਲ ਕਰਦੇ ਆਂ ਵੀ ਆਪਾਂ ਕਿੰਨੀ ਡਿਮਾਂਡ ਕਿੰਨੀ ਆਪਣੀ ਇਸ ਦੀ।
ਇਹਦਾ ਲੱਖ ਰੁਪਈਆ ਭਾਅ ਕਰਦੇ ਆ ਬਾਈ ਇਹਦਾ।
ਇਹਦਾ ਲੱਖ ਰੁਪਈਆ ਆਪਾਂ ਮੰਗਦੇ ਆਂ, ਵੀ ਮੌਕੇ ਤੇ ਲੈਣ ਦੇਣ ਹੋ ਜਾਊਗਾ ਕਿ ਲਾਸਟ ਯੈਸ ਨੋ ਲੱਖ ਰੁਪਈਆ ਹੋ ਜੂ?
ਹਾਂਜੀ। ਮਾਨ ਸਨਮਾਨ ਹੋ ਜਾਊਗਾ, ਮਾਨ ਸਨਮਾਨ ਹੋ ਜਾਊਗਾ,
ਵੀ ਲੱਖ ਰੁਪਈਏ ਦੇ ਵਿੱਚ ਵੀ ਆਪਣਾ ਮਾਣ ਤਾਣ ਹੈਗਾ।
ਮਾਨ ਸਨਮਾਨ ਹੈਗਾ।
ਤੇ ਜੇ ਕਿਸੇ ਵੀਰ ਨੇ ਇਹ ਖਰੀਦਣੀ ਹੋਵੇ ਤੁਹਾਡੇ ਨਾਲ ਸੰਪਰਕ ਕਿਵੇਂ ਕਰੇ? ਵੀ ਆਪਣਾ ਜਿਵੇਂ ਪਹਿਲਾਂ ਦੱਸ ਕੇ ਹਟੇ ਆ ਵੀ ਇਹ ਗੁਰਮੀਤ ਸਿੰਘ ਬਾਈ ਦਾ farm, ਤੇ ਨੰਬਰ ਵੀ ਆਪਣਾ ਦੱਸ ਦਿਓ।
ਹੂੰ। ਹਾਂ।
ਨੱਬੇ ਪੰਜ ਸੌ ਪਚੱਤਰ ਉੱਨੀ ਨੌ ਸੌ ਪਚਾਨਵੇਂ।
ਠੀਕ ਹੈ ਜੀ। ਨੱਬੇ ਪੰਜ ਸੌ ਪਚੱਤਰ ਉੱਨੀ ਨੌ ਸੌ ਪਚਾਨਵੇਂ।
ਉੱਨੀ ਨੌ ਸੌ ਪਚਾਨਵੇਂ। ਹਾਂਜੀ।
ਠੀਕ ਹੈ ਜੀ, ਜਿਹੜੇ ਕਿਸੇ ਵੀਰ ਨੇ ਇਹ ਗਾਂ ਲੈਣੀ ਹੋਵੇ ਇਸ ਨੰਬਰ ਤੇ ਸੰਪਰਕ ਕਰ ਸਕਦਾ।
ਹਾਂਜੀ ਜੀ।
ਪਿੰਡ ਹੈ ਜਿਹੜਾ ਬਾਈ ਹੋਰਾਂ ਦਾ ਉਹ ਤਿੰਨ ਚੱਕ ਹੈ, ਸੂਰਤਗੜ੍ਹ ਦੇ ਕੋਲੇ ਇਹ ਪਿੰਡ ਰਹਿ ਜਾਂਦਾ ਰਾਜਸਥਾਨ ਦੇ ਵਿੱਚ।
ਹਾਂਜੀ
ਤੇ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇਤਾ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਗਾਂ ਬਾਈ ਜੀ ਦਿਖਾਉਣੀ ਆ, ਉਹ ਕਿਹੜੀ ਗਾਂ ਆਪਣੇ ਕੋਲੇ?
ਹਾਂਜੀ। ਉਹ ਗਾਂ ਆ ਰਹੀ ਇਧਰਲੇ ਪਾਸੇ ਵਾਲੀ ਗਾਂ ਬਾਈ ਆ।
ਲਓ ਜੀ, ਤੇ ਬਾਈ ਆਪਾਂ ਗੁਰਮੀਤ ਸਿੰਘ ਵੜਿੰਗ ਕੋਲੇ ਅੱਜ ਆਏ ਸੀ ਇਹਨਾਂ ਦੇ dairyfarm ਦੇ ਵਿੱਚ, ਤੇ ਗਾਈਆਂ ਇਹਨਾਂ ਕੋਲੇ ਦੋ ਗਾਈਆਂ ਜਿਹੜੀਆਂ ਆਪਣੇ ਕੋਲੇ ਸੇਲ ਤੇ ਸੀਗੀਆਂ। ਤੇ ਬਾਈ ਜੀ ਇਹ ਕਿਹੜੀ ਗਾਂ ਆਪਣੀ, ਇਹਦੀ ਡਿਟੇਲ ਦੱਸੋ ਆਪਾਂ ਨੂੰ।
ਇਹਨੂੰ ਐਰ ਸ਼ਹਿਰ ਬੋਲਦੇ ਆ ਬਾਈ ਯਾਰ।
ਏਅਰ ਸ਼ੇਅਰ, ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਵੇਂ ਸੂਏ ਹੈਗੀ ਆ ਹੁਣ?
ਇਹ ਤੀਜੇ ਸੂਏ ਸੂੰਦੀ ਹੈ ਬਾਈ ਹੁਣ।
ਤੀਜੇ ਸੂਏ ਇਹਨੇ ਸੂਣਾ।
ਹਾਂਜੀ।
ਤੇ ਕਿੰਨੇ ਦਿਨ ਲਊਗੀ ਸੂਣ ਚ ਇਹ?
ਬਸ ਇਹ ਵੀ ਪੱਚੀ ਤੋਂ ਵੀਹ ਤੋਂ ਪੱਚੀ ਦਿਨ ਲਊਗੀ ਬਾਈ।
ਵੀਹ ਤੋਂ ਪੱਚੀ ਦਿਨ ਇਹ ਸੂਣ ਚ ਲਊਗੀ।
ਹਾਂ ਹਾਂਜੀ
ਅਡਰ ਤੁਸੀਂ ਇਹਦਾ ਦੇਖ ਸਕਦੇ ਹੋ, ਤਾਂ ਤੋਂ ਵੀ ਬੋਡੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਜਮਾਂ ਸਿੱਧੀ ਹੱਡੀ ਦੀ ਇਹ ਗਾਂ ਹੈ।
ਹਾਂਜੀ।
ਤੇ ਇਧਰਲੇ ਪਾਸੇ ਵੀ ਆਪਾਂ ਦਿਖਾ ਦਿੰਨੇ ਆ ਵੀ ਕਿਸੇ ਨੂੰ ਵਹਿਮ ਨਾ ਰਵੇ। ਤੇ ਬਾਈ ਜੀ ਮਾੜੀ ਜੀ ਤੋਰ ਕੇ ਵੀ ਦਿਖਾ ਦਿਓ ਇਹ, ਵੀ ਤਸੱਲੀ ਹੋ ਜੇ। ਤੁਸੀਂ ਦੇਖ ਸਕਦੇ ਹੋ ਇਹਨੂੰ ਗਾਂ ਨੂੰ। ਬਾਕੀ ਜੇ ਕਿਸੇ ਵੀਰ ਨੇ ਇਹ ਗਾਂ ਲੈਣੀ ਹੋਵੇ ਤਾਂ ਇੱਥੇ ਇਹਨਾਂ ਦੇ farm ਤੇ ਪਹੁੰਚ ਕੇ ਤਸੱਲੀ ਕਰਕੇ ਫੇਰ ਗਾਂ ਲੈ ਕੇ ਜਾਓ। ਤੇ ਬਾਈ ਜੀ ਇਹ ਤੁਸੀਂ ਕਿੰਨੇ ਦਿਨ ਦੱਸਿਆ ਸੀ? ਤੀਹ ਤੀਹ ਪੱਚੀ ਤੀਹ ਦਿਨ ਲੈਂਦੀ ਹੈ ਹਨਾ ਸੂਣ ਚ?
ਨਹੀਂ ਬਾਈ, ਵੀਹ ਤੋਂ ਪੱਚੀ ਦਿਨ ਲਊਗੀ।
ਵੀਹ ਤੋਂ ਪੱਚੀ ਦਿਨ।
ਹਾਂਜੀ ਹਾਂਜੀ।
ਤੀਜੇ ਸੂਏ ਇਹਨੇ ਸੂਣਾ। ਤੇ ਕਿੰਨੇ ਲੀਟਰ ਦੁੱਧ ਹੋਊਗਾ ਇਹਦੇ ਥੱਲੇ?
ਇਹਦਾ ਚੌਂਤੀ ਕਿਲੋ ਦੁੱਧ ਪਾਊਗੀ ਬਾਈ ਐਤਕੀ। ਪਿਛਲੇ ਕਿਹੜੇ ਬੱਤੀ ਲੀਟਰ ਦੁੱਧ ਆਪਣਾ ਚੋਇਆ ਹੋਇਆ ਇਹਦਾ।
ਚੌਂਤੀ। ਪਿਛਲੇ ਗੇੜੇ ਆਪਾਂ ਬੱਤੀ ਲੀਟਰ ਦੁੱਧ ਚੋਇਆ, ਐਤਕੀ ਚੌਂਤੀ ਲੀਟਰ ਦੁੱਧ ਜਿਹੜਾ ਇਹ ਦਊਗੀ।
ਹਾਂਜੀ ਹਾਂਜੀ।
ਠੀਕ ਹੈ, ਇਹਦੀ ਕੀ ਆਪਾਂ ਡਿਮਾਂਡ ਕਰਦੇ ਹਾਂ?
ਇਹਦਾ ਪਚਾਸੀ ਹਜ਼ਾਰ ਰੁਪਏ ਮੁੱਲ ਕਰਦੇ ਆ ਬਾਈ।
ਪਚਾਸੀ ਹਜ਼ਾਰ ਰੁਪਏ ਦਾ ਮੁੱਲ ਕਰਦੇ ਹਾਂ।
ਹਾਂਜੀ।
ਤੇ ਮੌਕੇ ਤੇ ਲੈਣ ਦੇਣ ਹੋ ਜਾਊਗਾ ਹਨਾ, ਮਾਨ ਸਨਮਾਨ ਹੋ ਜਾਊਗਾ।
ਮਾਨ ਸਨਮਾਨ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ।
ਤੇ ਬਾਕੀ ਆਪਾਂ ਬਾਈ ਜੀ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇਤਾ, ਐਡਰੈਸ ਵੀ ਆਪਾਂ ਤੁਹਾਨੂੰ ਮੈਂਸ਼ਨ ਕਰ ਦਾਂਗੇ, ਜੇ ਕਿਸੇ ਵੀਰ ਨੇ ਇਹ ਗਾਈਆਂ ਲੈਣੀਆਂ ਹੋਣ ਤੇ ਸੰਪਰਕ ਕਰ ਲੇ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਬਰੀਡ ਦੀ ਇਹਦੀ ਖਾਸੀਅਤ ਕੀ ਹੈ? ਵੀ ਜਿਵੇਂ ਏਅਰ ਸ਼ੇਅਰ ਦੀ ਇਹਦੀ ਫੈਟ ਫੂਡ ਚੰਗੀ ਆਉਂਦੀ ਹੈ?
ਫੈਨ ਠੀਕ ਆਉਂਦੀ ਹੈ। ਮੇਨ ਚੀਜ਼ ਆਪਣੇ ਗਰਮੀ ਰਾਜਸਥਾਨ ਜ਼ਿਆਦਾ ਪੈਂਦੀ ਹੈ ਬਈ, ਆਪਣੇ ਕੋਈ ਪਸ਼ੂ ਨਹੀਂ ਘਰਕਦਾ, ਬਿਨਾਂ ਫੁਆਰਿਆਂ ਤੋਂ ਖੜਾ ਦੇਖ ਲਓ, ਸਾਰੇ ਆਪਣੇ ਕ੍ਰੋਸ ਬਰੀਡ ਦੇ ਪਸ਼ੂ ਹੈ, ਚੰਗ ਦੁੱਧ ਚੰਗਾ ਪਾਉਂਦੇ ਆ ਤੇ ਕੋਈ ਪਸ਼ੂ ਨਹੀਂ ਘਰਕ ਰਿਹਾ, ਪੱਖੇ ਵੀ ਬੰਦ ਹੈ ਤੇ ਗਰਮੀ ਆਪਣੇ punjab ਨਾਲੋਂ ਜ਼ਿਆਦਾ ਰਹਿੰਦੀ ਹੈ ਇੱਥੇ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਤੇ ਬਾਕੀ ਗਾਈਆਂ ਆਪਣੀਆਂ ਵੀ ਇਹ ਨਹੀਂ ਵਪਾਰੀਆਂ ਊਂ ਚਮਕਾਈਆਂ ਵੀਆਂ,
ਹੂੰ ਘਰੇ ਰੱਖੀਆਂ ਹੋਈਆਂ, ਨਾਰਮਲ ਵੇਖ ਸਕਦਾ ਬੰਦਾ।
ਘਰੇ ਰੱਖੀਆਂ ਗਾਈਆਂ। ਹਾਂ, ਨਾਰਮਲ ਦੁੱਧ ਵਾਸਤੇ ਗਾਈਆਂ ਲਾਈਆਂ ਹੋਈਆਂ ਆਪਣੀਆਂ।
ਠੀਕ ਹੈ ਜੀ।
ਹਾਂ
ਤੇ ਇਹ ਦੋ ਗਾਈਆਂ ਆਪਣੀਆਂ ਸੇਲ ਤੇ ਸੀ ਅੱਜ, ਤੇ ਮੁੱਲ ਆਪਾਂ ਤੁਹਾਨੂੰ ਦੱਸਤਾ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਹਾਂ ਹਾਂਜੀ
ਜੇ ਕਿਸੇ ਵੀਰ ਨੇ ਖਰੀਦਣੀਆਂ ਹੋਣ, ਖਰੀਦ ਦਾ ਖਰੀਦਣ ਦਾ ਚਾਹਵਾਨ ਹੋਵੇ, ਉਹ ਕੰਟੈਕਟ ਕਰਕੇ ਇੱਥੇ ਆ ਕੇ ਤਸੱਲੀ ਕਰਕੇ ਇਹ ਗਾਈਆਂ ਖਰੀਦ ਸਕਦਾ।
ਹਾਂਜੀ।
ਤੇ ਇਹੋ ਜਿਹੀਆਂ ਹੀ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਨੇ ਗਾਈਆਂ ਲੈਣੀਆਂ ਹੋਣ, ਵੇਚਣੀਆਂ ਹੋਣ, ਕੁਝ ਵੀ ਕਰਨਾ ਹੋਵੇ ਪਸ਼ੂਆਂ ਦੇ ਰਿਲੇਟਡ, ਖੇਤੀ ਦੇ ਰਿਲੇਟਡ, ਤੇ ਆਪਣੇ ਚੈਨਲ ਤੇ ਸਭ ਕੁਝ ਮਿਲ ਜੂਗਾ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।